कहो जी, मैं बीवा विश्वास मैं कि, दि। तो कि परमात्मा ने मैन शांत रहने की दि शक्ति दी है मैं अपनी जिंदगी खुशहाल रहने दि चुनती हाँ जिथे मैं लाइक गई हाँ उड़ी हाँ शांत रहो सेवा ਪਰਮੇਸ਼ਰ ਨੂੰ ਲੜਾਈਆਂ ਲੜਨ ਦਿਓ ਇਹ ਮੇਰਾ ਐਲਾਨ ਹੈ ਦਿਮਾਗੀ ਸਿਹਤ ਸੰਬੰਧੀ ਵਿਚਾਰ ਮੈਂ ਇੱਕ ਸਦੀ ਵੀ ਜੀਵਨ ਜੀਉਂਦੀ ਹਾਂ ਅਤੇ ਮੈਂ ਮੌਤ ਮੁਕਤ ਅਵਿਨਾਸ਼ੀ ਅਵਿਨਾਸ਼ੀ ਅਤੇ ਅਵਿਨਾਸ਼ੀ ਹਾਂ ਮੈਂ ਕਿਸੇ ਬੁਰੀ ਜਾਂ ਬਿਮਾਰੀਆਂ ਦੇ ਅਧੀਨ ਨਹੀਂ ਹਾਂ ਕਿਉਂਕਿ ਜੀਵਨ ਦੀ ਆਤਮਾ ਦਾ ਕਾਨੂੰਨ ਮੇਰੇ ਵਿੱਚ ਕੰਮ ਕਰ ਰਿਹਾ ਹੈ ਮੇਰੇ ਵਿੱਚ ਭ੍ਰਮਤਾ ਕੰਮ ਕਰ ਰਹੀ ਹੈ ਅਤੇ ਮੈਂ ਯੇਸ਼ੂ ਦੇ ਨਾਮ ਵਿੱਚ ਹਰ ਬਿਮਾਰੀ ਅਤੇ ਕਮਜ਼ੋਰੀ ਨੂੰ ਦੂਰ ਕਰਦੀ ਆਮੀਨ ਮੈਂ ਯਸ਼ੋਦੇ ਨਾਂ ਤੇ ਜੋ ਮੈਂ ਕਾੰਗੀ ਰੱਖਾਂਗੀ ਮੈਂ ਮਜਬੂਤਾਂ ਮੈਂ ਤੰਦਰੁਸਤਾਂ ਮੈਂ ਤਨਾਮੈਂ ਅਮੀਰ ਹਾਂ ਮੈਂ ਸ਼ਕਤੀਸ਼ਾਲੀ ਹਾਂ ਮੈਂ ਮਸਾ ਕੀਤਾ ਹੋਇਆ ਹੈ ਮੈਂ ਆਜ਼ਾਦ ਹਾਂ ਮੈਂ ਰੱਬ ਦੀ ਪਿਆਰੀ ਹਾਂ ਮੈਂ ਨੁਰਾਬਤੇ ਮਨੁਕ ਦੁਆਰਾ ਪਸੰਦ ਕੀਤਾ ਗਿਆ ਹੈ ਮੈਂ ਉਹ ਬੋਲਦੀ ਹਾਂ ਜੋ ਮੈਂ ਵੇਖਣਾ ਚਾਹੁੰਦੀ ਹਾਂ ਉਹ ਨਹੀਂ ਜੋ ਮੈਂ ਵੇਖਦੀ ਹਾਂ ਮੈਂ ਕੀਮਤੀ ਬੀਜ ਹਾਂ ਨੇ ਆਪਣੇ ਪਰਮਾਤਮਾ ਦੇ ਘਰ ਵਿੱਚ ਚੰਗੀ ਜ਼ਮੀਨ ਤੇ ਲਗਾਈ ਗਈ ਹਾਂ ਮੈਂ ਆਪਣੇ ਪ੍ਰਭੂ ਦੇ ਦਰਬਾਰਾਂ ਵਿੱਚ ਛਤੇਂਦੀ ਦੇ ਰੂਖ ਨੂੰ ਪਸੰਦ ਕਰਦੀ ਹਾਂ ਮੈਂ ਇਸ ਦੇ ਸੀਜ਼ਨ ਵਿੱਚ ਬਹੁਤ ਜ਼ਿਆਦਾ ਫਲ ਦਿੰਦੀ ਹਾਂ ਮੇਰਾ ਸਨਲ ਭਰੀ ਹੋਏਗਾ ਅਤੇ ਪ੍ਰਭੂ ਵਿੱਚ ਖਰੀ ਹਾਂ ਅਤੇ ਪੁਰਾਣੀ ਉਮਰ ਵਿੱਚ ਵੀ ਮੈਂ ਤਾਜ਼ਾ ਅਤੇ ਫਲੋਰਿਸ਼ਿੰਗ ਹੋਵਾਂਗੀ ਜੋ ਵੀ ਮੈਂ ਯੀਸ਼ੂ ਦੇ ਨਾਮ ਵਿੱਚ ਪੇਸ਼ ਕਰਦੀ ਨਾ ਚੀਜ਼ਾਂ ਹਮੇਸ਼ਾ ਯੀਸ਼ੂ ਦੇ ਨਾਮ ਵਿੱਚ ਮੇਰੇ ਲਈ ਕੰਮ ਕਰ ਰਹੀਆਂ ਹਨ ਮੈਂ ਮਸੀਹ ਯੀਸ਼ੂ ਵਿੱਚ ਹਰੇਕ ਆਤਮਿਕ ਆਸ਼ੀਰਵਾਦ ਪ੍ਰਾਪਤ ਕਰਨ ਵਾਲੀ ਹਾਂ मैं एक आत्मा हाँ मेरी आत्मा एक रूह है मेरी आत्मा से मेरी रूह एक शरीरिक शरीर भी जीती है मेरी आत्मा मेरी रूह हुक्म दी है मेरी रूह सुनती है प्राप्त करती है मेरे शरीर और मेरे शरीर के आदेशों को निर्देश दी है यीशु के नाम से मैं मेरे शरीर न गल करती हाँ विनाशी जीवन मेरे जीवन में हमेशा स्पष्ट प्रगट है मैं अपने शरीर के हर वेरवेली जीवन की गल करती हाँ ਮੈਂ ਆਪਣੇ ਦਿਮਾਗ ਨਾਲ ਗੱਲ ਕਰਦੀ ਹਾਂ ਤੇ ਕਹਿੰਦੀ ਹਾਂ ਕਿ ਇਸ ਤੇ ਦਿਮਾਗ ਦੀ ਤਰ੍ਹਾਂ ਸੰਪੂਰਨ ਬਣੋ ਅਤੇ ਮੈਂ ਤੁਹਾਨੂੰ ਪਰਮੇਸ਼ਰ ਦੇ ਵਚਨ ਦੁਆਰਾ ਇੱਕ ਸਾਰ ਹੋਣ ਦਾ ਦੇਸ਼ ਦਿੰਦੀ ਹਾਂ ਮੈਂ ਆਪਣੇ ਨਸਾਂ ਨਾਲ ਜੀਵਨ ਬੋਲਦੀ ਹਾਂ ਮੈਂ ਆਪਣੀਆਂ ਮਾਸਪੇਸ਼ੀਆਂ ਤੇ ਲਿਗਾਮੈਂਟਸ ਨਾਲ ਤਾਕਤ ਬੋਲਦੀ ਹਾਂ ਮੈਂ ਆਪਣੇ ਦਿਲ ਨਾਲ ਜੀਵਨ ਸ਼ਕਤੀ ਬੋਲਦੀ ਹਾਂ ਮੈਂ ਆਪਣੇ ਫੇਫੜਿਆਂ ਤੇ ਟਿਸ਼ੂਆਂ ਨਾਲ ਆਵਾਦਾਰੀ ਅਤੇ ਪਰਫਿusion ਅਨੁਪਾਦ ਬਣਾਈ ਰੱਖਣ ਦੀ ਗੱਲ ਕਰਦੀ ਹਾਂ ਮੈਂ ਆਪਣੇ ਗੁਰਦੇ ਜਾਂ ਜਿਗਰ ਅਤੇ ਪਾਚਕ ਰੋਗਾਂ ਦੀ ਸੰਪੂਰਨਤਾ ਬੋਲਦੀ ਹਾਂ ਮੇਰੇ ਖੂਨ ਦੇ ਹਰ ਸੈੱਲ ਵਿੱਚ ਜੀਵਨ ਹੈ ਮੇਰੀਆਂ ਹੱਡੀਆਂ ਜੋੜਾਂ ਤੂੰ ਪਾਸਤ ਤੇ ਇੱਕ ਸਾਰ ਅਤੇ ਮਜ਼ਬੂਤ ਹਨ ਮੇਰੇ ਪੂਰੇ ਉੱਪਰਲੇ ਅਤੇ ਇੱਕ ਲੰਗ ਵਧੀਆ ਢੰਗ ਨਾਲ ਕੰਮ ਕਰਦੇ ਹਨ ਮੇਰੀ ਅੱਖਾਂ ਸਪਸ਼ਟ ਰੂਪ ਵਿੱਚ ਵੇਖਦੀਆਂ ਹਨ ਅਤੇ ਮੇਰੇ ਕੰਨ ਵਧੀਆ ਢੰਗ ਨਾਲ ਕੰਮ ਕਰਦੇ ਹਨ ਮੇਰੀ ਚਮੜੀ ਇੱਕ ਨਵਜੰਮੇ ਬੱਚੇ ਤੇ ਰੱਬ ਦੀ ਸੁੰਦਰਤਾ ਦੀ ਤਰ੍ਹਾਂ ਮੁਲਾਇਮ ਅਤੇ ਸਿਹਤਮੰਦ ਹੈ ਮੇਰੇ ਵਾਲਾਂ ਦੇ ਰੋਮ ਕਸ ਗਏ ਹਨ ਮੇਰੇ ਦੰਦ ਮਸੂੜੇ ਚਬਾੜੇ ਦੀਆਂ ਹੱਡੀਆਂ ਤੇ ਨਸਾਂ ਤੇ ਖੂਨ ਦੀ ਸਪਲਾਈ ਸਾਰੇ ਸਿਹਤਮੰਦ ਮਜ਼ਬੂਤਤਾ ਤੇ ਸੰਪੂਰਨ ਮੇਰੇ ਸਾਰੇ ਹਾਰਮੋਨਜ਼ ਅਤੇ ਨਿਊਰੋਕੈਮੀਕਲ ਟਰਾਂਸਮੀਟਰ ਇੱਕ ਤੂਜੇ ਨ ਸੰਪੂਰਨ ਤਾਲਮਿਲ ਵਿਚੰਨ ਅਤੇ ਆਪਣੇ ਕੰਮਾਂ ਨੂੰ ਆਮ ਤੌਰ ਤੇ ਚਲਾਉਂਦੇ ਹਨ ਮੇਰੀ ਪਾਚਨ ਪ੍ਰਣਾਲੀ ਸਾਰੇ ਖਾਤ ਪਦਾਰਥਾਂ ਨੂੰ ਹਜ਼ਮ ਕਰਨ ਸੋਖਣ ਅਤੇ ਗ੍ਰਹਿਣ ਕਰਨ ਦੇ ਯੋਗ ਹੈ ਅਤੇ ਪਾਚਕ ਰਹਨ ਖੰਡ ਉਤਪਾਦਨ ਨਿਮੀ ਤੌਰ ਤੇ ਬਾਹਰ ਕਰ ਦੇ ਜਾਂਦੇ ਹਨ ਮੈਂ ਆਪਣੇ ਸਰੀਰ ਦੇ ਇੱਕ ਸੈਲ ਵਿੱਚ ਬਿਜਲੀ ਅਤੇ ਰਸਾਇਣਿਕ ਬਾਰੰਬਾਰਤਾ ਨੂੰ ਇੱਕ ਸੁਰਤਾ ਤੇ ਸੰਤੁਲਨ ਵਿੱਚ ਰਹਿਣ ਅਤੇ ਖਰਾਬ ਸੈਲਨ ਨੂੰ ਹਜ਼ਮ ਕਰਨ ਦਾ ਹੁਕਮ ਦਿੰਦੀ ਹਾਂ ਮੈਂ ਖਾਣ-ਪਾਨ ਟੈਕਨੋਲੋਜੀ ਮੀਡੀਆ ਟਿਲ ਮਰਚੂਗਲੀ ਆਲਸ ਬਹੁਤ ਜ਼ਿਆਦਾ ਨੀਂਦ ਸੁਸਤਤਾ ਅਤੇ ਜ਼ਬਰਦਸਤੀ ਖਰੀਦਾਰੀ ਵਿੱਚ ਹਰ ਕਿਸਮ ਦੇ ਨਸ਼ਾ ਸ਼ਰਾਬ ਨਿਕੋਟਿਨ ਨਸ਼ੇ ਬਿੰਜ ਬਹੁਤ ਜ਼ਿਆਦਾ ਪੂਗ ਨੂੰ ਕੈਦ ਕਰਦੀ ਹਾਂ ਅਤੇ ਮਸੀਦੀ ਆਗਿਆਕਾਰੀ ਵਿੱਚ ਇਸ ਤੋਂ ਲੈਂਦੀ ਹਾਂ ਮੈਂ ਯੇਸ਼ੂ ਦੇ ਬਾਗ 'ਚ ਹਾਂ ਹਰ ਚੀਜ਼ ਜੋ ਰਾਪਨੇ ਬਣਾਈਓ ਮੇਰੇ ਲਈ ਜੀਵਨ ਅਤੇ ਇਲਾਜ ਇਸ ਲਈ ਪੌਜੰਤੂਰ ਜਾਨਵਰਾ ਦੀ ਤੇ ਅਲਰਜੀ ਦਾ ਮੇਰੇ ਉੱਤੇ ਕੋਈ ਅਧਿਕਾਰ ਨਹੀਂ ਹੈ ਪਰ ਮਾਤਮਾ ਨੇ ਮੈਨੂੰ ਸਾਰੀ ਧਰਤੀ ਉੱਤੇ ਰਾਜ ਦਿੱਤਾ ਹੈ ਮੇਰੀ ਮਰਦ ਪ੍ਰਜਨਨ ਪ੍ਰਣਾਲੀ ਉੱਚੀ ਮਾਤਰਾ ਅਤੇ ਚੰਗੀ ਗਤੀਸ਼ੀਲਤਾ ਵਾਲੇ ਸ਼ੁਕਰਾ ਨੂੰ ਪੈਦਾ ਕਰ ਰਹੀ ਹੈ ਤੇ ਜਮਾ ਕਰ ਰਹੀ ਹੈ ਮੇਰੀ ਮਾਦਾ ਪ੍ਰਜਨਨ ਪ੍ਰਣਾਲੀ ਸਮੇਂ ਸਿਰ ਅੰਡੇ ਦੇ ਸੈਲ ਪੈਦਾ ਕਰ ਰਹੀ ਹੈ ਜਨਮ ਤੱਕ ਪੁੰੰਦੀ ਰੱਖਿਆ ਤੇ ਪੋਸ਼ਣ ਕਰ ਰਹੀ ਹੈ ਹਰ ਅੰਗ ਮੇਰੇ ਸਰੀਰ ਦਾ ਟਿਸ਼ੂ ਸੰਪੂਰਨਤਾ ਵਿੱਚ ਕੰਮ ਕਰਦਾ ਹੈ। ਜਿਸ ਤੇ ਲਈ ਪਰਮਾਤਮਾ ਨੇ ਇਸ ਨੂੰ ਕੰਮ ਕਰਨ ਲਈ ਬਣਾਇਆ ਹੈ। ਅਤੀ ਮੈਂ ਆਪਣੇ ਸਰੀਰ ਵਿੱਚ ਕਿਸੇ ਵੀ ਖਰਾਬੀ ਅਤੇ ਵਿਗਾੜ ਨੂੰ ਵਰਜਿਤ ਕਰਦੀ ਹਾਂ। ਮੇਰਾ ਸਾਰਾ ਮਨੁੱਖੀ ਸਰੀਰ ਅਤੇ ਵਿਗਿਆਨ ਵਿੱਚ यीशु ਬਿਸ ਸੰਪੂਰਨ ਹੈ। ਹਾਲੇਲੂਇਆ। ਆਮੀਨ ਪਿਤਾ ਪਿਤਾ ਮੈਨੂੰ ਪਿਆਰ ਕਰਦਾ ਹੈ ਮੈਂ ਜਾਣਦੀ ਹਾਂ ਮੈਂ ਜਾਣਦੀ ਹਾਂ। ਰੱਬ ਦਾ ਪੁੱਤਰ ਮੈਨੂੰ ਪਿਆਰ ਕਰਦਾ ਹੈ ਮੈਂ ਜਾਣਦੀ ਹਾਂ ਮੈਂ ਜਾਣਦੀ ਹਾਂ। ਪਰਮਾਤਮਾ ਮੈਂ ਨੂੰ ਤਿਆਰ ਕਰਦਾ ਹਾਂ ਮੈਂ ਜਾਣਦੀ ਹਾਂ ਮੈਂ ਜਾਣਦੀ ਹਾਂ ਸ਼ਲੋਮ